ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੰਦੀਪ ਪੂਰੇ 10 ਸਾਲਾਂ ਬਾਅਦ ਆਪਣੇ ਪਿੰਡ ਵਾਲੇ ਸਟੇਸ਼ਨ ਤੇ ਉਤਰਿਆ। ਸਟੇਸ਼ਨ ਦੇ ਬਾਹਰ ਛੋਟੀਆਂ-ਮੋਟੀਆਂ ਦੁਕਾਨਾਂ ਖੁੱਲ੍ਹ ਗਈਆਂ ਸੀ। ਬਾਹਰ ਨਿਕਲ ਕੇ ਉਸਨੇ ਰਿਕਸ਼ੇ ਵਾਲੇ ਨੂੰ ਆਵਾਜ਼ ਮਾਰੀ ਤੇ ਆਪਣੇ ਪਿੰਡ ਚੱਲਣ ਲਈ ਕਿਹਾ। ਰਿਕਸ਼ੇ ਵਾਲੇ ਨੇ ਛੇਤੀ ਨਾਲ ਆਪਣਾ ਗਮਛਾ ਮੋਢੇ ਤੋਂ ਉਤਾਰ ਕੇ ਰਿਕਸ਼ੇ ਦੀ ਸੀਟ ਨੂੰ ਸਾਫ਼ ਕੀਤਾ ਤੇ ਸੰਦੀਪ ਨੂੰ ਬਿਠਾ ਕੇ ਪਿੰਡ ਵੱਲ ਨੂੰ ਲੈ ਤੁਰਿਆ। ਰਸਤੇ ਵਿੱਚ ਰਿਕਸ਼ੇ ਵਾਲਾ ਕਹਿਣ ਲੱਗਾ, "ਪਿੰਡ ਵਿੱਚ ਕਿਸ ਦੇ ਘਰ ਜਾਣਾ ਹੈ ਪੁੱਤ?" ਸੰਦੀਪ ਨੇ ਰੁੱਖਾ ਜਿਹਾ ਜਵਾਬ ਦਿੱਤਾ, "ਤੈਨੂੰ ਇਸ ਤੋਂ ਕੀ ਮਤਲਬ ਹੈ? ਤੂੰ ਚੁੱਪਚਾਪ ਰਿਕਸ਼ਾ ਚਲਾ।" ਰਿਕਸ਼ਾ ਵਾਲਾ ਬੜੇ ਹੀ ਪਿਆਰ ਨਾਲ ਬੋਲਿਆ, "ਪੁੱਤ, ਤੂੰ ਤਾਂ ਬੁਰਾ ਮੰਨ ਗਿਆ। ਦਰਅਸਲ ਮੈਂ ਵੀ ਉਸੇ ਪਿੰਡ ਦਾ ਰਹਿਣ ਵਾਲਾ ਹਾਂ, ਇਸ ਲਈ ਪੁੱਛ ਲਿਆ ਸੀ।" ਇੰਨਾ ਕਹਿ ਕੇ ਉਹ ਛੇਤੀ-ਛੇਤੀ ਰਿਕਸ਼ੇ ਨੂੰ ਅੱਗੇ ਵਧਾਉਣ ਲੱਗਿਆ। ਸੰਦੀਪ ਸੋਚਣ ਲੱਗਿਆ ਕਿ ਪਿੰਡ ਵਾਲਿਆਂ ਦੀ ਇਹੀ ਪ੍ਰੋਬਲਮ ਹੈ, ਦੂਜਿਆਂ ਦੇ ਮਾਮਲੇ ਵਿੱਚ ਨੱਕ ਘਸੋੜਨ ਦੀ ਬੁਰੀ ਆਦਤ ਲੱਗ ਗਈ ਹੈ। ਨਹੀਂ, ਅਜੇ ਤੱਕ ਤਾਂ ਉਹਨਾਂ ਦੀ। ਰਸਤੇ ਵਿੱਚ ਪਿੱਛੇ ਭੱਜਦੇ ਹੋਏ ਦਰੱਖਤ, ਇਮਾਰਤਾਂ ਉਸਨੂੰ ਬਚਪਨ ਦੀ ਯਾਦ ਦਿਵਾ ਰਹੇ ਸੀ। ਉਹ ਪੁਰਾਣਾ ਪਿੰਡ ਦਾ ਸਕੂਲ, ਪਿੰਡ ਦਾ ਖੂਹ, ਹਰੇ-ਭਰੇ ਖੇਤ, ਅੰਬ ਦਾ ਬਗੀਚਾ, ਸਭ ਕੁਝ ਪਿੱਛੇ ਛੁੱਟਦਾ ਜਾ ਰਿਹਾ ਸੀ ਤੇ ਸੰਦੀਪ ਬਚਪਨ ਦੀਆਂ ਯਾਦਾਂ ਵਿੱਚ ਡੁੱਬਦਾ ਹੀ ਚਲਿਆ ਗਿਆ। ਸ਼ਹਿਰ ਜਾਣ ਤੋਂ ਬਾਅਦ ਉੱਥੇ ਹੀ ਜੌਬ ਕਰਦੇ ਹੋਏ ਉਸਨੂੰ ਨੇਹਾ ਪਸੰਦ ਆ ਗਈ ਸੀ। ਨੇਹਾ ਨੂੰ ਪਿੰਡ ਬਿਲਕੁਲ ਵੀ ਪਸੰਦ ਨਹੀਂ ਸੀ, ਤਾਂ ਹੀ ਤਾਂ ਵਿਆਹ ਤੋਂ ਬਾਅਦ ਸੰਦੀਪ ਦਾ ਪਿੰਡ ਆਉਣਾ ਬਿਲਕੁਲ ਹੀ ਛੁੱਟ ਗਿਆ। ਮਾਂ-ਬਾਪ ਨੇ ਉਸਨੂੰ ਬਹੁਤ ਵਾਰ ਪਿੰਡ ਆਉਣ ਲਈ ਕਿਹਾ, ਪਰ ਉਹ ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲ ਜਾਇਆ ਕਰਦਾ। ਹੁਣ ਤਾਂ ਉਸਦੇ ਦੋ ਮੁੰਡੇ ਵੀ ਸੀ ਤੇ ਉਹਨਾਂ ਦੀ ਪੜ੍ਹਾਈ-ਲਿਖਾਈ ਵੀ। ਛੁੱਟੀਆਂ ਵਿੱਚ ਘਰਵਾਲੀ ਤੇ ਬੱਚਿਆਂ ਨਾਲ ਕਿਸੇ ਹਿੱਲ ਸਟੇਸ਼ਨ ਤੇ ਚਲੇ ਜਾਣ ਦਾ ਪ੍ਰੋਗਰਾਮ ਬਣਾ ਲੈਂਦੇ ਤੇ ਕਦੇ-ਕਦੇ ਬੱਚਿਆਂ ਨੇ ਨਾਨੀ ਘਰ ਜਾਣਾ ਹੁੰਦਾ। ਇਸ ਚੱਕਰ ਵਿੱਚ ਸੰਦੀਪ ਤੋਂ ਪਿੰਡ ਨਾ ਆਇਆ ਜਾਂਦਾ। ਉਂਝ ਵੀ ਉਸਨੂੰ ਪਿੰਡ ਕੁਝ ਖਾਸ ਪਸੰਦ ਨਹੀਂ ਸੀ। ਪੁਰਾਣਾ ਮਿੱਟੀ ਦਾ ਘਰ ਹੁਣ ਉਸਨੂੰ ਪਿਛੜਿਆ ਹੋਇਆ ਪ੍ਰਤੀਤ ਹੁੰਦਾ। ਪਰ ਪਿੰਡ ਦੇ ਖੇਤ, ਜਿਸ ਨਾਲ ਮਾਤਾ-ਪਿਤਾ ਦਾ ਖਰਚ ਆਰਾਮ ਨਾਲ ਨਿਕਲ ਜਾਂਦਾ ਸੀ, ਤਾਂ ਘੱਟੋ-ਘੱਟ ਉਸਨੂੰ ਇਹ ਟੈਨਸ਼ਨ ਨਹੀਂ ਸੀ ਕਿ ਉਸਨੇ ਆਪਣੇ ਮਾਂ-ਬਾਪ ਨੂੰ ਰੁਪਏ ਵੀ ਭੇਜਣੇ ਨੇ। ਉਹ ਨਿਸ਼ਚਿੰਤ ਹੋ ਕੇ ਸ਼ਹਿਰ ਵਿੱਚ ਰਹਿ ਰਿਹਾ ਸੀ। ਪਰ ਮਾਂ-ਪਿਓ ਤਾਂ ਮੁੰਡੇ ਦੇ ਵਿਛੋੜੇ ਵਿੱਚ ਪਲ-ਪਲ ਕਿਵੇਂ ਮਰ ਰਹੇ ਸੀ, ਉਹ ਤਾਂ ਉਹ ਹੀ ਜਾਣਦੇ ਸੀ। ਇੱਕ ਵਾਰ ਤਾਂ ਉਹ ਬਿਨਾਂ ਦੱਸੇ ਹੀ ਸੰਦੀਪ ਨੂੰ ਸਰਪ੍ਰਾਈਜ਼ ਦੇਣ ਲਈ ਸ਼ਹਿਰ ਵੀ ਚਲੇ ਗਏ। ਪਰ ਉੱਥੇ ਸੰਦੀਪ ਤੇ ਉਸਦੀ ਪਤਨੀ ਨੇਹਾ ਨੇ ਉਹਨਾਂ ਨਾਲ ਇਹੋ ਜਿਹਾ ਰੁੱਖਾ ਵਿਵਹਾਰ ਕੀਤਾ ਕਿ ਉਹਨਾਂ ਨੂੰ ਲੱਗਣ ਲੱਗਿਆ ਕਿ ਉਹ ਲੋਕ ਬਸ ਇੱਥੇ ਇੱਕ ਅਣਚਾਹੇ ਮਹਿਮਾਨ ਨੇ। ਉਸੇ ਸ਼ਾਮ ਵਾਪਿਸ ਆਪਣੇ ਪਿੰਡ ਆ ਗਏ। ਉਦੋਂ ਤੋਂ ਹੀ ਸੰਦੀਪ ਦੀ ਮਾਂ ਸਰਲਾ ਨੇ ਕੰਨਾਂ ਨੂੰ ਹੱਥ ਲਾਏ ਕਿ ਕਦੇ ਵੀ ਆਪਣੇ ਮੁੰਡੇ ਕੋਲ ਸ਼ਹਿਰ ਨਹੀਂ ਜਾਵਾਂਗੀ। ਜਸਵੰਤ ਸਿੰਘ ਵੀ ਬਹੁਤ ਦੁਖੀ ਹੋਇਆ। ਸੰਦੀਪ ਉਹਨਾਂ ਦਾ ਇਕੱਲਾ ਮੁੰਡਾ ਸੀ। ਸੋਚਦੇ ਸੀ ਕਿ ਉਹ ਪੜ੍ਹ ਲਿਖ ਕੇ ਬਹੁਤ ਚੰਗਾ ਕਾਰੋਬਾਰ ਕਰੇਗਾ। ਇਸ ਲਈ ਉਹਨਾਂ ਨੇ ਮੁੰਡੇ ਨੂੰ ਸ਼ਹਿਰ ਵਿੱਚ ਹੀ ਪੜ੍ਹਾਇਆ-ਲਿਖਾਇਆ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਬੜਾ ਹੋਣ ਤੋਂ ਬਾਅਦ ਮੁੰਡਾ ਸ਼ਹਿਰ ਦਾ ਹੀ ਹੋ ਕੇ ਰਹਿ ਜਾਵੇਗਾ। ਸ਼ਾਇਦ ਸ਼ਹਿਰ ਦੀਆਂ ਹਵਾਵਾਂ ਨੇ ਮੁੰਡੇ ਦੇ ਮਨ ਵਿੱਚ ਪਿੰਡ ਦੇ ਲਈ ਜ਼ਹਿਰ ਘੋਲ ਦਿੱਤਾ ਸੀ, ਤਾਂ ਹੀ ਤਾਂ ਉਸਨੂੰ ਪਿੰਡ ਆਉਣਾ ਚੰਗਾ ਨਹੀਂ ਲੱਗਦਾ ਸੀ। ਪਹਿਲਾਂ ਤਾਂ ਸੰਦੀਪ ਨਾਲ ਫੋਨ 'ਤੇ ਵੀ ਕਦੇ-ਕਦੇ ਗੱਲਬਾਤ ਹੋ ਜਾਂਦੀ ਸੀ, ਪਰ ਜਦੋਂ ਉਹ ਸੰਦੀਪ ਨੂੰ ਬਾਰ-ਬਾਰ ਪਿੰਡ ਆਉਣ ਲਈ ਕਹਿਣ ਲੱਗੇ ਤਾਂ ਸੰਦੀਪ ਨੇ ਫੋਨ ਚੱਕਣਾ ਹੀ ਬੰਦ ਕਰ ਦਿੱਤਾ ਤੇ ਹੌਲੀ-ਹੌਲੀ ਮਾਂ-ਬਾਪ ਤੇ ਸੰਦੀਪ ਵਿੱਚ ਗੱਲਬਾਤ ਖ਼ਤਮ ਜਿਹੀ ਹੋ ਗਈ ਸੀ। ਹੁਣ ਤਾਂ ਕਦੇ-ਕਦੇ ਬਹੁਤ ਜ਼ਿਆਦਾ ਬਿਮਾਰ ਹੋਣ 'ਤੇ ਸਰਲਾ ਆਪਣੇ ਮੁੰਡੇ ਨੂੰ ਫੋਨ ਕਰ ਲਿਆ ਕਰਦੀ। ਹੌਲੀ-ਹੌਲੀ ਐਵੇਂ ਹੀ ਕਰਦੇ-ਕਰਦੇ 10 ਸਾਲ ਗੁਜ਼ਰ ਗਏ। ਐਵੇਂ ਲੱਗਦਾ ਜਿਵੇਂ ਕੱਲ੍ਹ ਦੀ ਹੀ ਗੱਲ ਹੋਵੇ, ਪਰ ਸੋਚਣ 'ਤੇ ਮਾਤਾ-ਪਿਤਾ ਨੂੰ ਬਹੁਤ ਝਟਕਾ ਲੱਗਿਆ ਕਿ 10 ਸਾਲਾਂ ਵਿੱਚ ਮੁੰਡੇ ਨੇ ਉਹਨਾਂ ਦੀ ਸੁਧ ਨਹੀਂ ਲਈ। ਸਰਲਾ ਬਹੁਤ ਬਿਮਾਰ ਸੀ ਤੇ ਮੰਜੇ ਤੋਂ ਉੱਠਣ ਦੇ ਲਾਇਕ ਵੀ ਨਹੀਂ ਸੀ। ਬਾਰ-ਬਾਰ ਸੰਦੀਪ ਨੂੰ ਯਾਦ ਕਰ ਰਹੀ ਸੀ। ਸੰਦੀਪ ਤਾਂ ਆਉਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਇਸ ਵਾਰ ਤਾਂ ਜਸਵੰਤ ਸਿੰਘ ਦਾ ਦਿਲ ਵੀ ਡਾਵਾਂ-ਡੋਲ ਹੋ ਗਿਆ। ਉਹਨਾਂ ਨੂੰ ਡਰ ਲੱਗ ਰਿਹਾ ਸੀ ਕਿ ਉਹਨਾਂ ਦੀ ਪਤਨੀ ਨੂੰ ਕੁਝ ਹੋ ਹੀ ਨਾ ਜਾਵੇ। ਅਜਿਹੇ ਸਮੇਂ ਵਿੱਚ ਆਪਣੇ ਪੁੱਤ ਦਾ ਹੀ ਸਹਾਰਾ ਚਾਹੁੰਦੇ ਸੀ ਉਹ। ਉਹਨਾਂ ਨੇ ਕੰਬਦੇ ਹੋਏ ਹੱਥਾਂ ਨਾਲ ਮੁੰਡੇ ਦਾ ਨੰਬਰ ਮਿਲਾਇਆ। ਦੋ-ਚਾਰ ਘੰਟੀਆਂ ਵੱਜਣ ਤੋਂ ਬਾਅਦ ਸੰਦੀਪ ਨੇ ਫੋਨ ਚੱਕਿਆ। ਜਸਵੰਤ ਸਿੰਘ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਪੁੱਤ, ਤੇਰੀ ਮਾਂ ਦੀ ਤਬੀਅਤ ਬਹੁਤ ਖ਼ਰਾਬ ਹੈ। ਤੂੰ 2 ਦਿਨਾਂ ਲਈ ਹੀ ਸਹੀ ਪਿੰਡ ਆ ਜਾ।" "ਪਤਾ ਨਹੀਂ, ਮੈਨੂੰ ਡਰ ਲੱਗਦਾ ਹੈ ਉਸਨੂੰ ਕੁਝ ਹੋ ਹੀ ਨਾ ਜਾਵੇ। ਮੈਂ ਇਕੱਲਾ ਸਭ ਕੁਝ ਕਿਵੇਂ ਸੰਭਾਲਾਂਗਾ?" ਬੋਲਦੇ-ਬੋਲਦੇ ਫੋਨ 'ਤੇ ਹੀ ਹਿਚਕੀਆਂ ਲੈ ਕੇ ਰੋਣ ਲੱਗੇ ਤੇ ਸੰਦੀਪ ਅੱਗੋਂ ਕਹਿਣ ਲੱਗਾ, "ਪਾਪਾ, ਬੁਢਾਪਾ ਹੈ, ਬਿਮਾਰੀ ਤਾਂ ਲੱਗੀ ਹੀ ਰਹਿੰਦੀ ਹੈ। ਐਨੀ ਛੇਤੀ ਮਾਂ ਨੂੰ ਕੁਝ ਨਹੀਂ ਹੋਣ ਵਾਲਾ। ਮੰਮੀ ਤਾਂ ਅਕਸਰ ਬਿਮਾਰ ਹੀ ਰਹਿੰਦੀ ਹੈ। ਕਦੇ ਕੁਝ ਹੋਇਆ ਮੰਮੀ ਨੂੰ? ਕੁਝ ਨਹੀਂ ਹੋਵੇਗਾ, ਤੁਸੀਂ ਚਿੰਤਾ ਨਾ ਕਰੋ। ਮੈਨੂੰ ਵੀ ਪਰੇਸ਼ਾਨ ਕਰਨਾ ਛੱਡੋ। ਉਂਝ ਵੀ ਕੰਮ ਦੀ ਐਨੀ ਟੈਨਸ਼ਨ ਹੈ, ਸ਼ਹਿਰ ਵਿੱਚ ਰਹਿਣਾ ਐਨਾ ਆਸਾਨ ਨਹੀਂ। ਘਰ ਗ੍ਰਸਤੀ ਦੇ ਝੰਜਟ ਵਿੱਚ ਫੁਰਸਤ ਹੀ ਕਿੱਥੇ ਮਿਲਦੀ ਹੈ। ਤੁਸੀਂ ਮੇਰੀ ਮਜਬੂਰੀ ਨੂੰ ਸਮਝ ਨਹੀਂ ਸਕਦੇ। ਮੈਂ ਤਾਂ ਆਪ ਤੁਹਾਨੂੰ ਮਿਲਣ ਲਈ ਆਉਣਾ ਚਾਹੁੰਦਾ ਹਾਂ, ਪਰ ਪਰਿਸਥਿਤੀਆਂ ਹੀ ਸਾਥ ਨਹੀਂ ਦੇ ਰਹੀਆਂ, ਤਾਂ ਮੈਂ ਕੀ ਕਰਾਂ?" ਜਸਵੰਤ ਸਿੰਘ ਇੱਕਦਮ ਹੈਰਾਨ ਰਹਿ ਗਿਆ। ਸੋਚਣ ਲੱਗਿਆ, ਜੇ ਅਸੀਂ ਮਰ ਜਾਵਾਂਗੇ, ਕੀ ਉਦੋਂ ਵੀ ਮੁੰਡੇ ਨੂੰ ਆਉਣ ਦੀ ਫੁਰਸਤ ਨਹੀਂ ਮਿਲੇਗੀ? ਉਹਨਾਂ ਨੇ ਅੱਗੇ ਕੁਝ ਨਹੀਂ ਕਿਹਾ ਤਾਂ ਸੰਦੀਪ ਨੇ ਫੋਨ ਕੱਟ ਦਿੱਤਾ। ਜਸਵੰਤ ਸਿੰਘ ਐਵੇਂ ਹੀ ਪਤਾ ਨਹੀਂ ਕਿੰਨੀ ਦੇਰ ਤੱਕ ਕੰਨ ਨੂੰ ਫੋਨ ਲਾ ਕੇ ਖੜ੍ਹੇ ਰਹੇ, ਮੰਨੋ ਸੰਦੀਪ ਕਹੇਗਾ, "ਪਾਪਾ, ਤੁਸੀਂ ਫ਼ਿਕਰ ਨਾ ਕਰੋ, ਮੈਂ ਆ ਰਿਹਾ ਹਾਂ।" ਪਰ ਫੋਨ ਤਾਂ ਕਦੋਂ ਦਾ ਕੱਟ ਚੁੱਕਿਆ ਸੀ। ਉਸੇ ਵਕਤ ਅੰਦਰੋਂ ਸਰਲਾ ਦੇ ਖੰਘਣ ਦੀ ਆਵਾਜ਼ ਆਈ। ਸੁਣ ਕੇ ਜਸਵੰਤ ਸਿੰਘ ਉਸਦੇ ਕੋਲ ਅੰਦਰ ਵੱਲ ਨੂੰ ਭੱਜਿਆ, ਪਰ ਉੱਥੇ ਪਹੁੰਚਦੇ ਹੀ ਇਹੋ ਜਿਹਾ ਲੱਗਣ ਲੱਗਿਆ ਜਿਵੇਂ ਘਰਵਾਲੀ ਦੇ ਤਾਂ ਸਾਹ ਉੱਖੜ ਰਹੇ ਹੋਣ, ਇਸ਼ਾਰੇ ਨਾਲ ਕੁਝ ਮੰਗ ਰਹੀ ਸੀ। ਜਸਵੰਤ ਸਿੰਘ ਪਾਣੀ ਲੈਣ ਲਈ ਦੌੜਿਆ। ਜਦੋਂ ਤੱਕ ਉਹ ਵਾਪਿਸ ਆਇਆ, ਉਦੋਂ ਤੱਕ ਸਭ ਕੁਝ ਥੰਮ ਚੁੱਕਿਆ ਸੀ। ਘਰਵਾਲੀ ਦੇ ਪ੍ਰਾਣ ਨਿਕਲ ਚੁੱਕੇ ਸੀ।
ਉਹਨਾਂ ਦੇ ਹੱਥ ਵਿਚਲਾ ਪਾਣੀ ਦਾ ਗਲਾਸ ਛੁੱਟ ਕੇ ਜ਼ਮੀਨ 'ਤੇ ਗਿਰ ਗਿਆ। ਉਹ ਉੱਥੇ ਹੀ ਫਰਸ਼ 'ਤੇ ਬੈਠ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗੇ। ਰੋਣ ਦੀ ਆਵਾਜ਼ ਸੁਣ ਕੇ ਗੁਆਂਢੀ ਉਹਨਾਂ ਦੇ ਘਰ ਆ ਗਏ ਤੇ ਉਹਨਾਂ ਨੇ ਆ ਕੇ ਜਸਵੰਤ ਸਿੰਘ ਨੂੰ ਸੰਭਾਲਿਆ। ਕਿਸੇ ਨੇ ਉਹਨਾਂ ਦਾ ਫੋਨ ਚੱਕ ਕੇ ਸੰਦੀਪ ਨੂੰ ਸੁਨੇਹਾ ਲਾਇਆ, ਪਰ ਸੰਦੀਪ ਨੇ ਬਿਨਾਂ ਕੁਝ ਕਹੇ ਹੀ ਫੋਨ ਕੱਟ ਦਿੱਤਾ ਸੀ। ਜਸਵੰਤ ਸਿੰਘ ਸਵੇਰ ਤੱਕ ਆਪਣੇ ਮੁੰਡੇ ਦੇ ਫੋਨ ਦਾ ਇੰਤਜ਼ਾਰ ਕਰਦੇ ਰਹੇ, ਪਰ ਨਾ ਤਾਂ ਉਹ ਆਪ ਆਇਆ, ਨਾ ਹੀ ਉਸਦਾ ਕੋਈ ਫੋਨ ਆਇਆ। ਉਹਨਾਂ ਨੇ ਹੁਣ ਆਪਣੇ ਮਨ ਨੂੰ ਪੱਥਰ ਬਣਾ ਲਿਆ ਸੀ। ਅੰਤਿਮ ਸੰਸਕਾਰ ਦੀ ਤਿਆਰੀ ਵਿੱਚ ਜੁਟ ਗਏ। ਤੇਰ੍ਹਵੀਂ ਤੋਂ ਬਾਅਦ ਉਹਨਾਂ ਨੇ ਕੁਝ ਸੋਚਦੇ ਹੋਏ ਸੰਦੀਪ ਨੂੰ ਫੋਨ ਕੀਤਾ। ਸੰਦੀਪ ਨੇ ਫੋਨ ਚੱਕਿਆ ਤੇ ਕਹਿਣ ਲੱਗਾ, "ਪਾਪਾ, ਮੈਨੂੰ ਮਾਫ਼ ਕਰਿਓ, ਮੈਂ ਨਹੀਂ ਆ ਸਕਿਆ। ਮੇਰੇ ਮੁੰਡੇ ਦੇ ਪੇਪਰ ਚੱਲ ਰਹੇ ਸੀ, ਨਾਲੇ ਨੇਹਾ ਦੀ ਤਬੀਅਤ ਬਹੁਤ ਖ਼ਰਾਬ ਸੀ, ਤਾਂ ਐਵੇਂ ਦੋਨਾਂ ਨੂੰ ਛੱਡ ਕੇ ਕਿਵੇਂ ਆ ਸਕਦਾ ਸੀ।" ਜਸਵੰਤ ਸਿੰਘ ਹੌਲੇ ਜਿਹੇ ਬੋਲੇ, "ਠੀਕ ਹੈ ਪੁੱਤ, ਤੂੰ ਜੋ ਕੀਤਾ ਸੋਚ ਸਮਝ ਕੇ ਹੀ ਕਰਿਆ ਹੋਊ। ਆਖਿਰ ਤੇਰਾ ਵੀ ਪਰਿਵਾਰ ਹੈ, ਤਾਂ ਉਸਦੇ ਅਨੁਸਾਰ ਹੀ ਤੈਨੂੰ ਕੁਝ ਫੈਸਲੇ ਲੈਣੇ ਹੋਣਗੇ।" ਸੰਦੀਪ ਨੇ ਥੋੜ੍ਹੇ ਜਿਹੀ ਰਾਹਤ ਲਈ, ਨਹੀਂ ਤਾਂ ਉਸਨੂੰ ਲੱਗ ਰਿਹਾ ਸੀ ਕਿ ਜਸਵੰਤ ਸਿੰਘ ਬਹੁਤ ਨਾਰਾਜ਼ ਹੋ ਜਾਵੇਗਾ। ਥੋੜ੍ਹੀ ਦੇਰ ਬਾਅਦ ਜਸਵੰਤ ਸਿੰਘ ਫਿਰ ਬੋਲੇ, "ਦੇਖ ਪੁੱਤ, ਹੁਣ ਮੇਰੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਤੇਰੀ ਮਾਂ ਤਾਂ ਚਲੀ ਗਈ, ਮੈਂ ਹੀ ਬਚਿਆ ਹਾਂ, ਤਾਂ ਮੈਂ ਚਾਹੁੰਦਾ ਹਾਂ ਕਿ ਤੂੰ ਆ ਕੇ ਪ੍ਰਾਪਰਟੀ ਦੇ ਕਾਗਜ਼ ਵਗੈਰਾ ਲੈ ਲੈ, ਤੂੰ ਆਪਣਾ ਹਿੱਸਾ ਸੰਭਾਲ ਲੈ। ਪੁੱਤ, ਮੈਂ ਇਹ ਸਭ ਲੈ ਕੇ ਉੱਪਰ ਤਾਂ ਨਹੀਂ ਜਾਣ ਵਾਲਾ, ਇਸ ਲਈ ਮੈਂ ਚਾਹੁੰਦਾ ਹਾਂ ਕਿ ਸਭ ਕੰਮ ਖ਼ਤਮ ਕਰ ਲਵਾਂ। ਪਤਾ ਨਹੀਂ ਕਦ ਮੇਰੀਆਂ ਅੱਖਾਂ ਵੀ ਬੰਦ ਹੋ ਜਾਣ।" ਇਹ ਸੁਣਦੇ ਹੀ ਸੰਦੀਪ ਨੂੰ ਲੱਗਿਆ ਕਿ ਪਿਤਾ ਜੀ ਠੀਕ ਕਹਿ ਰਹੇ ਹਨ। ਹੁਣ ਮੈਨੂੰ ਆਪਣੀ ਪ੍ਰਾਪਰਟੀ ਸੰਭਾਲ ਲੈਣੀ ਚਾਹੀਦੀ ਹੈ। ਤਾਂ ਕਰਕੇ ਅੱਜ ਸੰਦੀਪ ਪਿੰਡ ਪਹੁੰਚਿਆ ਸੀ। ਉਸਨੂੰ ਬੜੀ ਕਾਹਲੀ ਸੀ, ਛੇਤੀ ਤੋਂ ਛੇਤੀ ਸਾਰੇ ਪੇਪਰਾਂ ਦਾ ਕੰਮ ਨਿਬੇੜ ਕੇ ਉਹ ਇੱਥੋਂ ਨਿਕਲ ਜਾਣਾ ਚਾਹੁੰਦਾ ਸੀ, ਕਿਉਂਕਿ ਪਿੰਡ ਉਸਨੂੰ ਜ਼ਰਾ ਵੀ ਚੰਗਾ ਨਹੀਂ ਸੀ ਲੱਗ ਰਿਹਾ। ਘਰ ਪਹੁੰਚਦੇ-ਪਹੁੰਚਦੇ ਸੂਰਜ ਡੁੱਬ ਚੁੱਕਿਆ ਸੀ, ਹਨੇਰਾ ਵੀ ਹੋ ਚੁੱਕਿਆ ਸੀ। ਪਿੰਡ ਵਿੱਚ ਲਾਈਟ ਅਕਸਰ ਚਲੀ ਜਾਂਦੀ ਸੀ। ਹੁਣ ਵੀ ਪਿੰਡ ਵਿੱਚ ਲਾਈਟ ਨਹੀਂ ਸੀ। ਇੱਕ ਛੋਟੀ ਜਿਹੀ ਮੋਮਬੱਤੀ ਨੇ ਉਸਦੇ ਘਰ ਵਿੱਚ ਚਾਨਣ ਕਰਿਆ ਹੋਇਆ ਸੀ। ਉਸਨੇ ਰਿਕਸ਼ੇ ਵਾਲੇ ਨੂੰ ਪੈਸੇ ਦਿੱਤੇ। ਰਿਕਸ਼ੇ ਵਾਲਾ ਪੈਸੇ ਲੈ ਕੇ ਚਲਾ ਗਿਆ। ਘਰ ਦੇ ਬਾਹਰ ਜਾ ਕੇ ਦਰਵਾਜ਼ਾ ਖਟਖਟਾਉਣ ਲੱਗਾ। ਥੋੜ੍ਹੀ ਦੇਰ ਬਾਅਦ ਜਸਵੰਤ ਸਿੰਘ ਨੇ ਦਰਵਾਜ਼ਾ ਖੋਲ੍ਹਿਆ। ਹਨੇਰੇ ਵਿੱਚ ਆਪਣੇ ਮੁੰਡੇ ਨੂੰ ਪਹਿਚਾਣ ਨਾ ਸਕਿਆ। ਜਦੋਂ ਸੰਦੀਪ ਨੇ ਕਿਹਾ, "ਕਿਵੇਂ ਹੋ ਪਾਪਾ?" ਉਦੋਂ ਜਾ ਕੇ ਉਹਨਾਂ ਨੂੰ ਮੁੰਡੇ ਦੀ ਆਵਾਜ਼ ਤੋਂ ਪਹਿਚਾਣ ਆਈ। ਉਸੇ ਵਕਤ ਲਾਈਟ ਵੀ ਆ ਗਈ। ਇੰਨੇ ਸਾਲਾਂ ਬਾਅਦ ਆਪਣੇ ਮੁੰਡੇ ਨੂੰ ਸਾਹਮਣੇ ਦੇਖ ਕੇ ਜਸਵੰਤ ਸਿੰਘ ਪਥਰਾਈਆਂ ਅੱਖਾਂ ਨਾਲ ਉਸਨੂੰ ਦੇਖਦਾ ਹੀ ਰਹਿ ਗਿਆ। ਸੰਦੀਪ ਕਹਿਣ ਲੱਗਾ, "ਪਾਪਾ, ਜੋ ਦੱਸਣਾ ਜਾਂ ਜੋ ਪੇਪਰ ਦੇਣੇ ਨੇ, ਛੇਤੀ ਦੇ ਦੇਵੋ। ਮੈਂ ਕੱਲ੍ਹ ਸਵੇਰੇ ਹੀ ਨਿਕਲ ਜਾਵਾਂਗਾ। ਮੈਨੂੰ ਸ਼ਹਿਰ ਵਿੱਚ ਬਹੁਤ ਕੰਮ ਨੇ।" ਜਸਵੰਤ ਸਿੰਘ ਹੱਸਦੇ ਹੋਏ ਕਹਿਣ ਲੱਗਿਆ, "ਤੈਨੂੰ ਤੇਰਾ ਹਿੱਸਾ ਦੇਣ ਲਈ ਹੀ ਮੈਂ ਤੈਨੂੰ ਇੱਥੇ ਬੁਲਾਇਆ।" ਇੰਨਾ ਕਹਿ ਕੇ ਉਹਨਾਂ ਨੇ ਇੱਕ ਜ਼ੋਰਦਾਰ ਥੱਪੜ ਖਿੱਚ ਕੇ ਸੰਦੀਪ ਦੀ ਗੱਲ੍ਹ 'ਤੇ ਜੜ ਦਿੱਤਾ। ਅਚਾਨਕ ਪਏ ਇਸ ਥੱਪੜ ਨਾਲ ਸੰਦੀਪ ਸੁੰਨ ਹੋ ਗਿਆ। ਜਸਵੰਤ ਸਿੰਘ ਕਹਿਣ ਲੱਗਿਆ, "ਇਹ ਥੱਪੜ ਤੇਰੀ ਮਾਂ ਵੱਲੋਂ ਤੇ ਇਹ ਦੂਸਰਾ ਥੱਪੜ ਮੇਰੇ ਵੱਲੋਂ।" ਇੰਨਾ ਕਹਿ ਕੇ ਉਹਨਾਂ ਨੇ ਇੱਕ ਹੋਰ ਚਟਾਕ ਦੇਣੇ ਥੱਪੜ ਉਸਦੀ ਦੂਜੀ ਗੱਲ੍ਹ ਤੇ ਵੀ ਜੜ ਦਿੱਤਾ। ਸੰਦੀਪ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ। ਕਹਿਣ ਲੱਗਾ, "ਇਹ ਕੀ ਕਰ ਰਹੇ ਹੋ ਪਾਪਾ? ਤੁਹਾਡਾ ਦਿਮਾਗ ਤਾਂ ਠੀਕ ਹੈ? ਪਾਗਲ ਤਾਂ ਨਹੀਂ ਹੋ ਗਏ ਤੁਸੀਂ?" ਉਸਦੇ ਚੀਕਣ ਦੀ ਆਵਾਜ਼ ਸੁਣ ਕੇ ਆਂਢ-ਗੁਆਂਢ ਦੇ ਲੋਕ ਵੀ ਵਿਹੜੇ ਵਿੱਚ ਇਕੱਠੇ ਹੋਣ ਲੱਗੇ। ਜਸਵੰਤ ਸਿੰਘ ਗੁੱਸੇ ਵਿੱਚ ਬੋਲਿਆ, "ਇਹੀ ਤੇਰਾ ਹਿੱਸਾ ਹੈ, ਤੂੰ ਬੱਸ ਥੱਪੜ ਦਾ ਹੀ ਹੱਕਦਾਰ ਹੈਂ। ਤੇਰੀ ਮਾਂ ਅੰਤ ਸਮੇਂ ਵਿੱਚ ਤੈਨੂੰ ਯਾਦ ਕਰਕੇ ਤੜਫਦੀ ਰਹੀ। ਮੇਰੀ ਦਿਲੀ ਇੱਛਾ ਸੀ ਕਿ ਤੇਰੇ ਦੋ ਥੱਪੜ ਲਾਵਾਂ, ਇਸ ਲਈ ਮੈਂ ਤੈਨੂੰ ਝੂਠ ਬੋਲ ਕੇ ਇੱਥੇ ਬੁਲਾਇਆ। ਤੇ ਸੁਣ, ਮੈਂ ਤੈਨੂੰ ਧੋਖੇ ਵਿੱਚ ਨਹੀਂ ਰੱਖਣਾ ਚਾਹੁੰਦਾ, ਇਸ ਲਈ ਦੱਸ ਦਿੰਦਾ ਹਾਂ ਕਿ ਤੈਨੂੰ ਤੇਰੀ ਜਾਇਦਾਦ ਵਿੱਚੋਂ ਕੁਝ ਵੀ ਨਹੀਂ ਮਿਲੇਗਾ। ਮੈਂ ਵਸੀਅਤ ਬਣਾ ਕੇ ਇੱਕ ਟਰੱਸਟ ਨੂੰ ਆਪਣਾ ਖੇਤ ਤੇ ਘਰ ਦਾਨ ਕਰ ਚੁੱਕਿਆ ਹਾਂ। ਮੇਰੇ ਮਰਨ ਤੋਂ ਬਾਅਦ ਤੈਨੂੰ ਕੁਝ ਵੀ ਨਹੀਂ ਮਿਲਣਾ। ਮੈਂ ਚਾਹੁੰਦਾ ਤਾਂ ਸਾਰੀ ਵਿਵਸਥਾ ਕਰਕੇ ਚੁੱਪਚਾਪ ਇਸ ਦੁਨੀਆ ਤੋਂ ਜਾ ਸਕਦਾ ਸੀ, ਪਰ ਉਦੋਂ ਤੱਕ ਮੈਂ ਤੇਰਾ ਇਹ ਸਫੇਦ ਪਿਆ ਹੋਇਆ ਚਿਹਰਾ ਨਹੀਂ ਦੇਖ ਸਕਦਾ ਸੀ ਤੇ ਅੱਜ ਮੈਨੂੰ ਸਕੂਨ ਮਿਲ ਗਿਆ। ਜੇ ਤੂੰ ਸਾਡੇ ਲਈ ਨਹੀਂ ਤਾਂ ਸਾਡੀ ਜਾਇਦਾਦ ਜ਼ਮੀਨ ਵੀ ਤੇਰੇ ਲਈ ਨਹੀਂ ਹੈ। ਹੁਣ ਨਿਕਲ ਜਾ ਇਸ ਘਰ ਤੋਂ, ਦਫ਼ਾ ਹੋ ਜਾ। ਤੈਨੂੰ ਸ਼ਹਿਰ ਜਾਣ ਦੀ ਜਲਦੀ ਸੀ ਨਾ, ਤਾਂ ਹੁਣੇ ਨਿਕਲ ਜਾ, ਦੁਬਾਰਾ ਮੁੜ ਕੇ ਆਪਣਾ ਮੂੰਹ ਵਿਖਾਉਣ ਦੀ ਕੋਸ਼ਿਸ਼ ਨਾ ਕਰੀਂ।" ਇੰਨਾ ਕਹਿ ਕੇ ਉਹਨਾਂ ਨੇ ਸੰਦੀਪ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦਿੱਤਾ। ਘਰ ਦਾ ਦਰਵਾਜ਼ਾ ਅੰਦਰੋਂ ਬੰਦ ਕਰਕੇ ਜ਼ਮੀਨ ਤੇ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗੇ। ਆਂਢ-ਗੁਆਂਢ ਦੇ ਲੋਕਾਂ ਨੇ ਉਹਨਾਂ ਨੂੰ ਸੰਭਾਲਿਆ। ਇੱਧਰ ਸੰਦੀਪ ਤਾਂ ਹੱਕਾ-ਬੱਕਾ ਹੀ ਰਹਿ ਗਿਆ ਕਿ ਪਾਪਾ ਨੇ ਇਹ ਕੀ ਕਰ ਦਿੱਤਾ। ਪਰ ਉਸਨੇ ਜਦ ਮਾਂ-ਬਾਪ ਦੇ ਬਾਰੇ ਵਿੱਚ ਨਹੀਂ ਸੋਚਿਆ ਤਾਂ ਜਸਵੰਤ ਸਿੰਘ ਨੂੰ ਵੀ ਕਠੋਰ ਫੈਸਲਾ ਲੈਣਾ ਪਿਆ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਜਸਵੰਤ ਸਿੰਘ ਨੇ ਜੋ ਫੈਸਲਾ ਲਿਆ ਕਿ ਉਹ ਸਹੀ ਹੈ ਜਾਂ ਗਲਤ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।